ਸੰਗਤ ਜੀ, ਸਾਖੀ ਸ੍ਰੀ ਗੁਰੂ ਹਰ ਰਾਇ ਜੀ ਦੀ। ਇੱਕ ਵਾਰ ਦੀ ਗੱਲ ਹੈ, ਸ੍ਰੀ ਗੁਰੂ ਹਰ ਰਾਇ ਜੀ ਆਪਣੇ ਪੁੱਤਰ ਰਾਮ ਰਾਏ ਜੀ ਨੂੰ ਮੁਗਲ ਬਾਦਸ਼ਾਹ ਔਰੰਗਜ਼ੇਬ ਦੇ ਦਰਬਾਰ ਵਿੱਚ ਭੇਜਿਆ। ਗੁਰੂ ਜੀ ਨੇ ਕਿਹਾ ਸੀ ਕਿ ਸੱਚ ਦੇ ਰਾਹ ਤੋਂ ਕਦੇ ਨਹੀਂ ਹਟਣਾ ਤੇ ਗੁਰਬਾਣੀ ਨੂੰ ਆਪਣੀ ਅੱਖਾਂ ਵਾਂਗ ਰੱਖਣਾ ਹੈ, ਭਾਵ ਬਹੁਤ ਆਦਰ ਨਾਲ ਬਹੁਤ ਸੰਭਾਲ ਕੇ ਰੱਖਣਾ ਹੈ। ਪਰ ਜਦੋਂ ਰਾਮ ਰਾਏ ਔਰੰਗਜ਼ੇਬ ਦੇ ਕੋਲ ਪਹੁੰਚੇ ਤਾਂ ਔਰੰਗਜ਼ੇਬ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਗੁਰਬਾਣੀ ਵਿੱਚ ਇਹ ਕੀ ਲਿਖ ਰਹੇ ਹੋ, ਮਿੱਟੀ ਮੁਸਲਮਾਨ ਕੀ, ਕੀ ਤੁਸੀਂ ਸਾਡੀ ਬੇਇੱਜ਼ਤੀ ਕਰ ਰਹੇ ਹੋ? ਰਾਮ ਰਾਏ ਜੀ ਨੇ ਡਰ ਤੋਂ ਗੁਰਬਾਣੀ ਦੀ ਤਬਦੀਲੀ ਕਰ ਦਿੱਤੀ ਤੇ ਕਿਹਾ ਕਿ ਇਹ ਲਾਈਨ ਗਲਤੀ ਨਾਲ ਲਿਖੀ ਗਈ ਹੈ। ਜਦ ਇਹ ਗੱਲ ਗੁਰੂ ਹਰ ਰਾਇ ਜੀ ਨੂੰ ਪਤਾ ਲੱਗੀ ਤਾਂ ਉਹਨਾਂ ਦੇ ਮਨ ਨੂੰ ਬੜੀ ਗਹਿਰੀ ਚੋਟ ਲੱਗੀ ਤੇ ਗੁਰੂ ਜੀ ਨੇ ਫੈਸਲਾ ਕੀਤਾ ਕਿ ਜੋ ਗੁਰਬਾਣੀ ਦੀ ਇੱਕ ਵੀ ਰੇਖ ਨੂੰ ਬਦਲੇ, ਉਹ ਸਿੱਖ ਸੱਚਾ ਸਿੱਖ ਨਹੀਂ ਹੈ, ਉਹ ਗੁਰਸਿੱਖ ਨਹੀਂ ਹੈ। ਉਹਨਾਂ ਨੇ ਕਿਹਾ ਕਿ ਚਾਹੇ ਮੇਰਾ ਪੁੱਤ ਹੀ ਕਿਉਂ ਨਾ ਹੋਵੇ, ਪਰ ਜੋ ਸੱਚ ਤੋਂ ਹਟ ਜਾਵੇ ਉਹ ਗੁਰੂ ਦੀ ਗੱਦੀ ਦੇ ਯੋਗ ਨਹੀਂ ਹੈ। ਇਉਂ ਰਾਮ ਰਾਏ ਜੀ ਨੂੰ ਗੁਰੂ ਘਰ ਤੋਂ ਦੂਰ ਕਰ ਦਿੱਤਾ ਗਿਆ ਅਤੇ ਗੁਰੂ ਜੀ ਨੇ ਆਪਣੇ ਛੋਟੇ ਪੋਤੇ ਹਰਕ੍ਰਿਸ਼ਨ ਜੀ ਨੂੰ ਗੁਰਗੱਦੀ ਦਾ ਅਧਿਕਾਰੀ ਬਣਾ ਦਿੱਤਾ। ਇਹ ਸਾਖੀ ਸਾਨੂੰ ਇਹ ਸਿਖਾਉਂਦੀ ਹੈ ਕਿ ਗੁਰਬਾਣੀ ਸੱਚ ਹੈ, ਸੱਚ ਤੋਂ ਕਦੇ ਵੀ ਦੂਰ ਨਹੀਂ ਹੋਣਾ ਚਾਹੀਦਾ, ਸੱਚ ਤੋਂ ਕਦੇ ਵੀ ਪਿੱਛੇ ਨਹੀਂ ਹੋਣਾ ਚਾਹੀਦਾ।
ਸੰਗਤ ਜੀ, ਜੇ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ Subscribe ਜ਼ਰੂਰ ਕਰੋ ਤੇ ਕਮੈਂਟਸ ਵਿੱਚ ਸਾਨੂੰ ਦੱਸੋ ਕਿ ਤੁਹਾਨੂੰ ਇਹ ਸਾਖੀ ਕਿਵੇਂ ਦੀ ਲੱਗੀ ਹੈ।